ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਹਾਨੂੰ ਹੁਣ ਸਭ ਤੋਂ ਵੱਡੀ ਇੱਕ ਖਬਰ ਦਾ ਆਪਾਂ ਐਵੇਂ ਰੁੱਖ ਕਰਦੇ ਹਾਂ, ਤੁਸੀਂ ਇਸ ਦੇ ਨਾਲ ਜੁੜੇ ਰਹੋ, ਤੁਹਾਨੂੰ ਕੱਲੀ ਕੱਲੀ ਗੱਲ ਦੱਸਦੇ ਹਾਂ। ਮੈਂ ਤਾਂ ਪਹਿਲਾਂ ਵੀ ਪੰਜਾਬ ਸਰਕਾਰ ਨੂੰ ਕਹਿ ਚੁੱਕਿਆ ਗਾ, ਪੰਜਾਬ ਦੇ ਡੀਜੀਪੀ ਨੂੰ ਕਹਿ ਚੁੱਕਿਆ ਗਾ ਕਿ ਜਿਨ੍ਹਾਂ ਨੇ ਸਿਕਿਉਰਟੀਆਂ ਲੈਤੀਆਂ ਨੇ ਬਿਨਾਂ ਗੱਲ ਤੋਂ, ਬਿਨਾਂ ਮਤਲਬ ਤੋਂ, ਸਿੱਖਾਂ ਦੇ ਖਿਲਾਫ ਜਿਹੜੇ ਜ਼ਹਿਰ ਉਗਲਦੇ ਨੇ, ਤਾਂ ਜਾਂ ਹੋਰ ਜਿਹੜੇ ਸ਼ਿਵ ਸੈਨਾ ਨੇ ਜਿਨ੍ਹਾਂ ਨੇ ਬਣਾਈ ਆ, ਜਿਨ੍ਹਾਂ ਨੇ ਜਿਹੜਾ ਸ਼ਿਵ ਦਾ ਨਾਂ ਵੀ ਬਦਨਾਮ ਕੀਤਾ, ਤੇ ਹਿੰਦੂਆਂ ਨੂੰ ਉਹਨਾਂ ਦਾ ਵੀ ਵਿਰੋਧ ਕਰਨਾ ਚਾਹੀਦਾ ਤੇ ਆਪ ਦੀ ਜਿਹੜੀ ਇਹ ਜਥੇਬੰਦੀਆਂ ਦਾ ਨਾਮ ਕੋਈ ਹੋਰ ਰੱਖਣ। ਸ਼ਿਵ ਦੇ ਨਾਂ ਤੇ ਜਿਹੜੇ ਇਹ ਲੋਕ ਰੁਪਈਏ ਇਕੱਠੇ ਕਰਦੇ ਨੇ। ਤੁਹਾਨੂੰ ਵੱਡੀ ਖਬਰ ਦਿੰਦੇ ਆ ਕਿ ਅੰਮ੍ਰਿਤਸਰ ਦੇ ਵਿੱਚ ਸੁਧੀਰ ਸੂਰੀ ਦੇ ਜਿਹੜੇ ਦੋ ਲੜਕੇ ਨੇ, ਜਿਨ੍ਹਾਂ ਨੂੰ ਕਿ ਸਿਕਿਉਰਿਟੀ ਮਿਲੀ ਹੋਈ ਸੀ, ਪ੍ਰਸ਼ਾਸਨ ਨੇ ਜਿਹੜਾ ਪੁਲਿਸ ਨੂੰ ਜਿਹੜਾ ਪੁਲਿਸ ਗਾਰਡ ਦਿੱਤੇ ਗਏ ਸੀ। ਤੁਹਾਨੂੰ ਹੁਣ ਦੱਸ ਦਈਏ ਕਿ ਡੋਨੇਸ਼ਨ ਦੇ ਨਾਂ ਤੇ ਇਹਨਾਂ ਨੇ ਸੂਰੀ ਦੇ ਦੋਨੇ ਪੁੱਤਰਾਂ ਨੇ ਤੇ ਆਪਣਾ ਮਾਨਕ ਸੂਰੀ ਤੇ ਪਾਰਸ ਸੂਰੀ, ਇਹਨਾਂ ਨੇ ਕੀ ਕੀਤਾਗਾ, ਉਸ ਨੂੰ ਡਰਾ ਧਮਕਾ ਕੇ ਵਸੂਲੀ ਕੀਤੀ ਗਈ ਹੈ ਛੇ ਲੱਖ ਰੁਪਏ ਦੀ। ਤੁਹਾਨੂੰ ਵੱਡੀ ਖਬਰ ਦਿੰਦੇ ਆ, ਸੁਧੀਰ ਸੂਰੀ ਦੇ ਜਿਹੜੇ ਦੋਨੇ ਪੁੱਤਰ ਨੇ, ਉਹਨਾਂ ਨੇ ਇੱਕ ਮੋਬਾਈਲ ਜਿਹੜਾ ਦੁਕਾਨਦਾਰ ਆ ਉਹ ਚਿੱਪਾਂ ਭਰਦਾ ਸੀ, ਉਸ ਨੂੰ ਡਰਾ ਧਮਕਾ ਕੇ ਕਿ ਤੂੰ ਚਿੱਪਾਂ ਜਾਲੀ ਭਰ ਦਾਂਗਾ, ਫਲਾਨਾ ਭਰ ਦਾਂਗਾ ਕਹਿ ਕੇ ਉਤੋਂ ਡਰਾ ਧਮਕਾ ਕੇ ਛੇ ਲੱਖ ਦੀ ਜਿਹੜੀ ਉਤੋਂ ਜਿਹੜਾ ਫਰੌਤੀ ਮੰਗੀ ਸੀ ਤੇ ਫਰੌਤੀ ਲੈਤੀ ਗਈ ਆ। ਪਰ ਉਸ ਦੁਕਾਨਦਾਰ ਵੱਲੋਂ ਜਿਹੜਾ ਕਿ ਪੁਲਿਸ ਨੂੰ ਜਿਹੜਾ ਸ਼ਿਕਾਇਤ ਦਿੱਤੀ ਗਈ, ਬਾਅਦ ਦੇ ਵਿੱਚ ਫਿਰ ਜਿਹੜੇ ਦੋਨੇ ਹੁਣ ਇਹਦੇ ਪੁੱਤਰ ਨੇ ਸੁਧੀਰ ਸੂਰੀ ਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ। ਹੁਣ ਦੱਸਿਆ ਜਾ ਰਿਹਾ ਹੈ ਕਿ ਪ੍ਰਸ਼ਾਸਨ ਕਹਿ ਰਿਹਾ ਹੈਗਾ ਕਿ ਇਹਨਾਂ ਦੋਨਾਂ ਤੋਂ ਸਿਕਿਉਰਟੀਆਂ ਵੀ ਵਾਪਸ ਲੈਤੀਆਂ ਜਾਣਗੀਆਂ। ਤੁਹਾਨੂੰ ਦੱਸ ਦਈਏ ਕਿ ਸੁਧੀਰ ਸੂਰੀ ਉਹ ਆ ਜਿਹੜਾ ਕਿ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦਾ ਸੀ, ਜਿਹੜਾ ਪਿਛਲੇ ਸਾਲ ਜਿਹੜਾ ਉਹਦਾ ਕਤਲ ਹੋਇਆਗਾ, ਧਰਨੇ ਤੇ ਬੈਠਾ ਸੀ ਤੇ ਸਿੱਖਾਂ ਦੀਆਂ ਧੀਆਂ ਭੈਣਾਂ ਨੂੰ, ਤੁਸੀਂ ਅੱਜ ਵੀ ਉਹਦੇ ਵੀਡੀਓ ਪਈਆਂ ਨੇ ਤੇ ਦੇਖ ਸਕਦੇ ਹੋ ਕਿ ਕਿੰਨਾ ਮੰਦਾ ਜਿਹੜਾ ਬੋਲਦਾ ਸੀ। ਇਸ ਕਰਕੇ ਸੰਦੀਪ ਸੰਨੀ ਵੱਲੋਂ ਜਿਹੜਾ ਉੱਥੋਂ ਰਿਹਾ ਨਾ ਗਿਆ ਤੇ ਉਹਨੇ ਜਿਹੜਾ ਉਹਦਾ ਉੱਥੇ ਜਿਹੜਾ ਕਤਲ ਕਰ ਦਿੱਤਾ ਗਿਆ ਸੀ। ਜਿਹੜਾ ਹੁਣ ਮਾਨਕ ਸੂਰੀ ਤੇ ਪਾਰਸ ਸੂਰੀ ਆ, ਇਹਨਾਂ ਵੱਲੋਂ ਡੋਨੇਸ਼ਨ ਦੇ ਨਾਂ ਤੇ ਇਹਨਾਂ ਨੇ ਆਪਦੀ ਸ਼ਿਵ ਸੈਨਾ ਬਣਾਈ ਹੋਈ ਆ ਤੇ ਉਹ ਤੋਂ ਛੇ ਲੱਖ ਰੁਪਇਆ ਵਸੂਲ ਲਿਆ। ਦੇਖੋ ਤੁਸੀਂ, ਇੱਕ ਦੁਕਾਨਦਾਰ ਆ ਬੰਦਾ, ਜੇਕਰ ਉਸਨੇ ਕੋਈ ਚਿੱਪ ਭਰ ਦਿੱਤੀ ਤਾਂ ਉਸ ਨੂੰ ਜਿਹੜਾ ਪਹਿਲਾਂ ਇਹ ਬੰਦੇ ਭੇਜਦੇ ਨੇ ਆਪਦੇ ਚਿੱਪਾਂ ਭਰਵਾਉਣ ਵਾਸਤੇ, ਫਿਰ ਉਹਦੀ ਰਿਕਾਰਡਿੰਗ ਕਰਦੇ ਨੇ। ਰਿਕਾਰਡਿੰਗ ਕਰਨ ਤੋਂ ਬਾਅਦ ਫਿਰ ਉਹਨੂੰ ਬਲੈਕਮੇਲ ਕਰਦੇ ਨੇ, ਫਿਰ ਉਹ ਤੋਂ ਫਰੌਤੀ ਮੰਗਦੇ ਨੇ। ਇਹ ਪਹਿਲਾ ਕੰਮ ਨਹੀਂ ਕਿ ਇਹਨਾਂ ਨੇ ਵੀ ਪਹਿਲਾਂ ਇਹ ਫਰੌਤੀ ਮੰਗੀ ਆ, ਇਹਨਾਂ ਜਿਹੜੇ ਹੋਰ ਵੀ ਬਹੁਤ ਜ਼ਿਆਦੇ ਨੇ ਸ਼ਿਵ ਸੈਨਾ ਦੇ ਨਾਂ ਤੇ, ਜਿਨ੍ਹਾਂ ਨੇ ਇੱਕ ਜਿਹੜਾ ਇਹ ਆਪਣੀ ਜਥੇਬੰਦੀਆਂ ਬਣਾ ਕੇ ਜਿਹੜਾ ਇਹ ਲੁੱਟਣ ਦਾ ਕੰਮ ਸ਼ੁਰੂ ਕੀਤਾ ਹੋਇਆਗਾ। ਇਹਨਾਂ ਤੇ ਸਾਰਿਆਂ ਦੀ ਜੇਕਰ ਇਹਨਾਂ ਦੇ ਬੈਕਗ੍ਰਾਉਂਡ ਚੈੱਕ ਕੀਤੀ ਜਾਵੇ ਤਾਂ ਇਹਨਾਂ ਦੇ ਵੱਡੇ ਖੁਲਾਸੇ ਹੋ ਸਕਦੇ ਨੇ ਕਿ ਕਿਹੜੇ ਕਿਹੜੇ ਇਹਨਾਂ ਦੇ ਵਿੱਚੋਂ ਹੋਰ ਵੀ ਇਨਵੋਲਵ ਨਿਕਲਣਗੇ। ਮੈਂ ਤਾਂ ਪਹਿਲਾਂ ਕਿਹਾ ਪੰਜਾਬ ਸਰਕਾਰ ਨੂੰ ਕਿ ਜਿੰਨੇ ਵੀ ਸਿੱਖਾਂ ਦੇ ਖਿਲਾਫ ਭੌਂਕਦੇ ਨੇ, ਇਹ ਸਾਰੇ ਤੁਸੀਂ ਇੱਕ ਵਾਰੀ ਸਿਕਿਉਰਿਟੀ ਵਾਪਸ ਲੈ ਲਓ ਤਾਂ ਅਮਨ ਅਮਾਨ ਪੰਜ ਜਿਹੜਾ ਹੈਗਾ ਗਾ ਪੰਜਾਬ ਦੇ ਵਿੱਚ ਭਾਈਚਾਰਕ ਸਾਂਝ ਬਣ ਜੂਗੀ। ਕਿਉਂਕਿ ਇੱਕ ਜਿਹੜਾ ਲੁਧਿਆਣੇ ਦੇ ਵਿੱਚ ਬੈਠਾ ਮੰਡ, ਇੱਕ ਉਹ ਹੋ ਗਿਆ, ਆ ਅਮਿਤ ਅਰੋੜਾ ਹੋ ਗਿਆ, ਪੰਜ ਸੱਤ ਜਿਹੜੇ ਸ਼ਿਵ ਸੈਨਾ ਵਾਲੇ ਹੋ ਗਏ, ਤੇ ਉਸ ਤੋਂ ਬਾਅਦ ਜਿਹੜੇ ਨੇ ਇੱਕ ਦੋ ਹੋਰ ਨੇ ਜਿਹੜੇ ਸਿੱਖੀ ਬਾਣੇ ਦੇ ਵਿੱਚ ਸਿੱਖਾਂ ਦੇ ਖਿਲਾਫ ਜ਼ਹਿਰ ਉਗਲਦੇ ਨੇ ਤੇ ਪੁਲਿਸ ਵੱਲੋਂ ਉਹਨਾਂ ਨੂੰ ਸਿਕਿਉਰਿਟੀ ਦਿੱਤੀ ਗਈ ਆ ਸਰਕਾਰ ਵੱਲੋਂ। ਕਹਿੰਦੇ ਸਾਨੂੰ ਧਮਕੀਆਂ ਆਉਂਦੀਆਂ, ਧਮਕੀਆਂ ਕੋਈ ਨਹੀਂ ਆਉਂਦੀਆਂ। ਜਦੋਂ ਇਹ ਸਿੱਖਾਂ ਦੇ ਖਿਲਾਫ ਬੋਲਦੇ ਆ, ਫਿਰ ਅਗਲਾ ਫੋਨ ਲਾ ਦਿੰਦਾ ਵੀ ਯਾਰ ਸਿੱਖਾਂ ਦੇ ਇੰਨਾ ਤੁਸੀਂ ਖਿਲਾਫ ਕਿਉਂ ਬੋਲਦੇ ਹੋ, ਤਾਂ ਉਹਨਾਂ ਨੂੰ ਇਹ ਗਾਲਾਂ ਕੱਢਦੇ ਆ ਲੋਕ। ਜਦੋਂ ਇਹ ਗਾਲਾਂ ਕੱਢਦੇ ਆ ਮੂਹਰੋਂ, ਫਿਰ ਅੱਗੋਂ ਜਿਹੜਾ ਅਗਲਾ ਉਹ ਵੀ ਹਾਈਪਰ ਹੋ ਜਾਂਦਾ, ਉਹ ਵੀ ਗਾਲਾਂ ਕੱਢਣ ਲੱਗ ਜਾਂਦਾ ਤੇ ਇਹ ਮਾਮਲਾ ਭਖ ਜਾਂਦਾ। ਫਿਰ ਇਹ ਜਿਹੜੀ ਹੈਗੀ ਆ ਡੀਐਸਪੀ ਐਸਐਸਪੀ ਕੋਲੇ ਜਿਹੜੀ ਇਹ ਸ਼ਿਕਾਇਤ ਕਰਦੇ ਆ, ਫਿਰ ਇਹਨਾਂ ਨੂੰ ਜਿਹੜੀਆਂ ਹੋਰ ਸਿਕਿਉਰਟੀਆਂ ਮਿਲ ਜਾਂਦੀਆਂ ਵੀ ਕਹਿ ਦਿੰਦੇ ਵੀ ਸਾਨੂੰ ਜਾਨ ਤੋਂ ਖਤਰਾ ਜੀ। ਪੁਲਿਸ ਚਾਹੁੰਦੀ ਆ ਕਿ ਸਾਡੇ ਉੱਤੇ ਜਿਹੜੀ ਗੱਜ ਨਾ ਡਿੱਗ ਪਏ, ਕੁਦਰਤੀ ਰੱਬ ਨਾ ਕਰੇ ਇਹਨਾਂ ਨੂੰ ਕੁਝ ਹੋ ਜਾਵੇ। ਪੁਲਿਸ ਵੀ ਡਰਦੀ ਆ, ਸੁਰੱਖਿਆ ਇਹਨਾਂ ਨੂੰ ਹੋਰ ਦੇ ਦਿੰਦੇ ਆ, ਕਰਮਚਾਰੀ ਹੋਰ ਦੇ ਦਿੰਦੀ ਆ। ਐਂ ਕਰ ਕਰਕੇ ਲੋਕ ਨੇ ਜਿਹੜੇ ਇੰਨੇ ਚੰਬਲ ਚੁੱਕੇ ਨੇ ਕਿ ਇਹਨਾਂ ਨੂੰ ਕਿਸੇ ਦਾ ਹੁਣ ਡਰ ਨਹੀਂ ਰਿਹਾ, ਕਿਉਂਕਿ ਸਿਕਿਉਰਿਟੀ ਹੁੰਦੀ ਆ, ਕਿਸੇ ਦੇ ਮਗਰ ਚਾਰ ਆ, ਕਿਸੇ ਮਗਰ ਛੇ ਗਨਮੈਨ ਆ, ਕਿਸੇ ਦੇ ਮਗਰ ਪੰਦਰਾਂ ਨੇ, ਕਿਸੇ ਸੋਲਾਂ ਨੇ, ਇਸ ਤਰ੍ਹਾਂ ਹੀ ਗਨਮੈਨ ਲਈ ਫਿਰਦੇ ਆ। ਇੱਕ ਤਾਂ ਪੰਜਾਬ ਸਰਕਾਰ ਦਾ ਜਿਹੜਾ ਸਭ ਤੋਂ ਵੱਡਾ ਖਜ਼ਾਨੇ ਦੇ ਉੱਪਰ ਜਿਹੜਾ ਬੋਝ ਪਾਉਂਦੇ ਨੇ। ਜੇਕਰ ਪਿਛਲੇ ਦਿਨੀ ਜਿਹੜਾ ਸੁਪਰੀਮ ਕੋਰਟ ਵੱਲੋਂ ਇੱਕ ਫੈਸਲਾ ਕੀਤਾ ਗਿਆ ਸੀ ਕਿ ਜਿੰਨਾ ਵੀ ਜਿਹੜਾ ਜਿੰਨਾ ਕੋਲ ਸਿਕਿਉਰਟੀਆਂ ਨੇ ਉਹ ਤਿੰਨ ਲੱਖ ਰੁਪਈਆ ਜਿਹੜਾ ਮਹੀਨੇ ਦਾ ਜਿਹੜਾ ਪੇ ਕਰਨ ਉਹ ਸਰਕਾਰ ਨੂੰ, ਯਾਨੀ ਕਿ ਸਰਕਾਰੀ ਖਜ਼ਾਨੇ ਦੇ ਵਿੱਚ ਜਿਹੜਾ ਪੁਲਿਸ ਦਾ ਪੈਸਾ ਬਣਦਾ ਜਿਨ੍ਹਾਂ ਤੇ ਸਿਕਿਉਰਟੀਆਂ ਦਿੱਤੀਆਂ ਹੋਈਆਂ ਨੇ, ਜੇਕਰ ਉਹ ਇਹ ਲਾਗੂ ਹੋ ਜੇ ਤਾਂ ਕੋਈ ਬੰਦਾ ਸਿਕਿਉਰਟੀ ਨਹੀਂ ਲਊਗਾ। ਅਮਨ ਅਮਾਨ ਦੇ ਨਾਲ ਪੰਜਾਬ ਦੇ ਵਿੱਚ ਸਾਰਾ ਭਾਈਚਾਰਾ, ਹਿੰਦੂ ਸਿੱਖ ਏਕਤਾ ਸਾਰਾ ਕੁਝ ਬਣਿਆ ਰਹੇਗਾ। ਪਰ ਇਹਨਾਂ ਕੁਝ ਲੋਕਾਂ ਕਰਕੇ, ਪੰਦਰਾਂ ਵੀਹ ਲੋਕ ਨੇ ਇਹ, ਇਹਨਾਂ ਕਰਕੇ ਸਾਰੇ ਪੰਜਾਬ ਦੇ ਵਿੱਚ ਇਹਨਾਂ ਨੇ ਅੱਗ ਲਾ ਛੱਡੀ ਆ। ਕਿਉਂਕਿ ਸਿੱਖਾਂ ਦੇ ਖਿਲਾਫ ਬੋਲਤਾ, ਖਾਲਿਸਤਾਨੀ ਕਹਿ ਕੇ ਬੋਲਤਾ, ਕਦੇ ਭਿੰਡਰਾਂ ਵਾਲੇ ਦੇ ਨਾਮ ਤੇ ਉਹਨਾਂ ਨੂੰ ਮਾੜਾ ਬੋਲਤਾ, ਕਦੇ ਸੁਰਿੰਦਰ ਸੋਢੀ ਨੂੰ ਮਾੜਾ ਬੋਲਤਾ, ਜਾਂ ਕੋਈ ਸਿੰਘ ਜਿਹੜੇ ਹੋਰ ਸ਼ਹੀਦ ਨੇ ਉਹਨਾਂ ਨੂੰ ਮਾੜਾ ਬਹੁਤ ਬੋਲਤਾ। ਇਹਨਾਂ ਦਾ ਆਹ ਕੰਮ ਆ, ਇਹਨਾਂ ਦਾ ਇੱਥੋਂ ਜਿਹੜਾ ਤੋਰੀ ਫੁਲਕਾ ਚੱਲਦਾ ਗਾ ਇਹਨਾਂ ਦਾ, ਤੇ ਇਹ ਪੁੱਠਾ ਜਿਹੜਾ ਬੋਲ ਕੇ ਇਹਨਾਂ ਕੋਲੇ ਹੋਰ ਕੋਈ ਨਾ ਤਾਂ ਕੋਈ ਮੁੱਦਾ ਗਾ ਇਹਨਾਂ ਕੋਲੇ, ਨਾ ਹੀ ਇਹਨਾਂ ਨੇ ਚੰਗੇ ਕੰਮ ਜ਼ਿੰਦਗੀ 'ਚ ਕੀਤੇ ਆ ਤੇ ਨਾ ਹੀ ਕਰਨੇ ਆ।
ਸਾਰੇ ਕੱਢੇ ਵੱਢੇ ਆ ਘਰੋਂ। ਤੇ ਜਿਹੜਾ ਹੈਗਾ ਗਾ ਸ਼ਿਵ ਸੈਨਾ ਜਿਹੜਾ ਸੈਨਾ ਦਾ ਸੁਧੀਰ ਸੂਰੀ ਸੀ, ਲੀਡਰ ਸੀ, ਹੁਣ ਦੋਵੇਂ ਬੇਟੇ ਉਹਦੇ ਪੁਲਿਸ ਨੇ ਜਿਹੜਾ ਗ੍ਰਿਫਤਾਰ ਕੀਤੇ ਨੇ, ਕਿਉਂਕਿ ਉਹਨਾਂ ਨੇ ਘਟੀਆ ਕਰਤੂਤ ਕੀਤੀ ਆ। ਘਟੀਆ ਕਰਤੂਤ ਕੀ ਕੀਤੀ ਆ? ਪੁਲਿਸ ਸੁਰੱਖਿਆ ਲੈਤੀ ਹੋਈ ਸੀ, ਪੁਲਿਸ ਦੇ ਜਿਹੜੀ ਆੜ ਦੇ ਵਿੱਚ ਉਹਨਾਂ ਨੇ ਇੱਕ ਦੁਕਾਨਦਾਰ ਨੂੰ, ਅਜੇ ਇੱਕ ਦੁਕਾਨਦਾਰ ਸਾਹਮਣੇ ਆਇਆ ਗਾ, ਪਤਾ ਨਹੀਂ ਕਿੰਨੇ ਹੋਰ ਦੁਕਾਨਦਾਰ ਇਹੋ ਜਿਹੇ ਹੋਣੇ ਨੇ ਜਿਹੜੇ ਡਰਦੇ ਬੋਲਦੇ ਨਹੀਂ ਹੋਣੇ। ਅਗਲਾ ਕਹਿੰਦਾ ਵੀ ਫਿਰ ਹਿੰਦੂ ਸਿੱਖ ਏਕਤਾ ਜਾਂ ਕੋਈ ਹੋਰ ਇਸ ਤਰ੍ਹਾਂ ਮੁੱਦਾ ਬਣਾ ਲੈਂਦੇ ਆ, ਮਾਹੌਲ ਭੜਕਾ ਦਿੰਦੇ ਆ। ਸਗੋਂ ਇਹਨਾਂ ਦੇ ਲੋਕ ਜਿਹੜੇ ਨੇ, ਇਹਨਾਂ ਦਾ ਇਹ ਨਹੀਂ ਦੇਖਦੇ ਕਿ ਇਹਨਾਂ ਦੀ ਗਲਤੀ ਆ। ਹੁਣ ਤੁਸੀਂ ਦੇਖ ਲਿਓ, ਹੁਣ ਤੁਸੀਂ ਇਹ ਵੇਖ ਲਿਓ, ਸਾਰਿਆਂ ਦੇ ਬਿਆਨ ਆਉਣਗੇ, ਇਹਨਾਂ ਦੇ ਹੱਕ ਵਿੱਚ ਆਉਣਗੇ। ਸੁਧੀਰ ਸੂਰੀ ਦੇ ਮੁੰਡਿਆਂ ਦੇ ਵਿੱਚ ਕਿਸੇ ਨੇ ਗਲਤੀ ਨਹੀਂ ਕੱਢਣੀ, ਕਿਸੇ ਨੇ ਨਹੀਂ ਕਹਿਣਾ ਵੀ ਠੀਕ ਹੈ, ਇਹਨਾਂ ਤੇ ਪਰਚਾ ਦਰਜ ਕਰਕੇ ਇਹਨਾਂ ਨੂੰ ਸਲਾਖਾਂ ਵਿੱਚ ਸਿੱਟਿਆ ਜਾਵੇ, ਇਹਨਾਂ ਤੇ ਇਹੋ ਜਿਹਾ ਜਿਹੜਾ ਕਾਨੂੰਨ ਲਾਗੂ ਕੀਤਾ ਜਾਵੇ ਜਿਹੜਾ ਇਹ ਬਾਹਰ ਹੀ ਨਾ ਆਉਣ। ਪਰ ਇਹ ਹੁੰਦਾ ਨਹੀਂ। ਅਸੀਂ ਕਹਿੰਦੇ ਆ ਕੋਈ ਵੀ ਆ, ਚਾਹੇ ਚਾਹੇ ਸਿੱਖ ਆ, ਚਾਹੇ ਕੋਈ ਇਸ ਤਰ੍ਹਾਂ ਹਿੰਦੂ ਆ, ਮੁਸਲਮਾਨ ਆ, ਜੋ ਵੀ ਧਰਮ ਦਾ ਗਾ, ਬਿਨਾਂ ਗੱਲ ਤੋਂ ਕਿਸੇ ਨੂੰ ਧਰਮ ਨੂੰ ਮਾੜਾ ਬੋਲਦਾ ਗਾ, ਕਿਸੇ ਗੁਰੂ ਨੂੰ ਮਾੜਾ ਬੋਲਦਾ ਗਾ, ਕਿਸੇ ਦੇ ਸ਼ਹੀਦਾਂ ਦੇ ਖਿਲਾਫ ਜਿਹੜਾ ਮਾੜਾ ਬੋਲਦਾ ਗਾ, ਤੇ ਉਹਨਾਂ ਤੇ ਸਾਰਿਆਂ ਤੇ ਪਰਚੇ ਹੋਣੇ ਚਾਹੀਦੇ ਨੇ। ਬੇਸ਼ੱਕ ਹੁਣ ਸੰਧੂ ਜਿਹੜਾ ਸੁਧੀਰ ਸੂਰੀ ਆ, ਇਹਦੇ ਦੋਨੇ ਜਿਹੜੇ ਮੁੰਡਿਆਂ ਨੂੰ ਚੱਕ ਲਿਆ ਗਾ, ਤੇ ਪਰ ਹੁਣ ਦੇਖਦੇ ਆ ਕਿ ਪ੍ਰਸ਼ਾਸਨ ਇਹ ਤੇ ਅਗਲਾ ਐਕਸ਼ਨ ਕੀ ਲੈਂਦਾ ਗਾ, ਇਹਨਾਂ ਤੋਂ ਸਿਕਿਉਰਿਟੀ ਵਾਪਸ ਲੈਂਦਾ ਜਾਂ ਨਹੀਂ ਲੈਂਦਾ। ਤੇ ਹੁਣ ਜਿਹੜੇ ਹੋਰ ਨੇ, ਤੁਹਾਨੂੰ ਦੱਸਿਆ ਕਿ ਲੁਧਿਆਣੇ ਦੇ ਵਿੱਚ ਬੈਠੇ ਨੇ ਪੰਜ ਸੱਤ ਜਾਣੇ ਜਿਹੜੇ ਪੰਜਾਬ ਦਾ ਮਾਹੌਲ ਹੀ ਖਰਾਬ ਕਰਨ ਤੇ ਲੱਗੇ, ਉਹਨਾਂ ਦਾ ਹੋਰ ਕੋਈ ਨਹੀਂ। ਇੱਕ ਦੋ ਪਟਿਆਲੇ ਵਿੱਚ ਆ, ਬਸ ਇਹ ਅੰਮ੍ਰਿਤਸਰ ਦੇ ਵਿੱਚ ਨੇ, ਦੋ ਇਹਦੇ ਮੁੰਡੇ ਹੋ ਗਏ, ਦੋ ਚਾਰ ਇਹਦੇ 'ਚ ਹੋਰ ਹੋਣਗੇ। ਇਹ ਤਿੰਨ ਕੁ ਜ਼ਿਲ੍ਹਿਆਂ ਵਿੱਚ ਇਹ ਬੈਠੇ ਆ, ਇੱਕ ਦੋ ਜ਼ਿਲ੍ਹਿਆਂ ਦੇ ਵਿੱਚ ਬਠਿੰਡੇ ਬੈਠਾ ਗਾ। ਬਠਿੰਡੇ ਵੀ ਪਿਛਲੇ ਵਾਰੀ ਜਿਹੜਾ ਆਪ ਹੀ ਦੋ ਲੱਖ ਰੁਪਈਆ ਦੇ ਕੇ ਜਿਹੜਾ ਪੋਸਟਰ ਲਵਾ ਰਿਹਾ ਸੀ, ਸੰਦੀਪ ਸ਼ਾਇਦ ਬਾ ਬਾਠ ਆ ਕੋਈ, ਨਾਮ ਨਾ ਭੁੱਲਿਆ ਮੈਂ, ਇਸ ਤਰ੍ਹਾਂ ਦਾ ਕੋਈ ਇਹ ਸ਼ਿਵ ਸੈਨਾ ਦਾ ਆਗੂ ਆ, ਉਹਦੇ ਪੁਲਿਸ ਵੱਲੋਂ ਉਹਦਾ ਵੀ ਜਿਹੜਾ ਪਤਾ ਲਗਾ ਲੱਗ ਗਿਆ ਸੀ ਕਿ ਆਪ ਹੀ ਇਹ ਖਾਲਿਸਤਾਨ ਦੇ ਜਿਹੜਾ ਪੋਸਟਰ ਲਵਾ ਕੇ ਆਪ ਹੀ ਕੰਧਾਂ ਤੇ ਨਾਅਰੇ ਲਿਖਦਾ ਸੀ, ਤੇ ਉਹ ਵੀ ਪੁਲਿਸ ਨੇ ਗ੍ਰਿਫਤਾਰ ਕੀਤਾ ਸੀ। ਕੋਈ ਹੁਣ ਕਿੱਥੇ ਬੈਠਾ, ਕੋਈ ਮਾਨਸਾ ਬੈਠਾ ਗਾ, ਤੇ ਕੋਈ ਬਠਿੰਡੇ, ਕੋਈ ਪਟਿਆਲੇ, ਕੋਈ ਅੰਮ੍ਰਿਤਸਰ, ਕੋਈ ਜਲੰਧਰ ਆ। ਇਹ ਸਾਰੇ ਜਗ੍ਹਾ ਤੇ ਇੱਕ ਇੱਕ ਦੋ ਦਾਣੇ ਜਾਣੇ ਬੈਠੇ ਨੇ, ਜਿਨ੍ਹਾਂ ਦਾ ਕੰਮ ਆ ਸਿਰਫ ਸਿੱਖਾਂ ਦੇ ਖਿਲਾਫ ਬੋਲਣਾ। ਜੋ ਮਰਜ਼ੀ ਕੰਮ ਹੋ ਜੇ, ਜਿਹੜਾ ਮਰਜ਼ੀ ਕੋਈ ਮਾੜਾ ਕੰਮ ਕਰ ਦੇ, ਪਰ ਉਹਨਾਂ ਦੇ ਖਿਲਾਫ ਨਹੀਂ ਬੋਲਣਾ, ਸੱਚ ਨੂੰ ਸੱਚ ਨਹੀਂ ਕਹਿਣਾ ਇਹਨਾਂ ਨੇ, ਭਾਵ ਕਿ ਸਿਰਫ ਸਿੱਖਾਂ ਨੂੰ ਹੀ ਟਾਰਗੇਟ ਕਰਨਾ ਗਾ। ਤੇ ਇਹ ਜਿਹੜੀ ਹੈਗੀ ਆ ਪੰਜਾਬ ਸਰਕਾਰ ਨੂੰ ਮੇਰੀ ਬੇਨਤੀ ਆ, ਪੰਜਾਬ ਸਰਕਾਰ ਤੇ ਪੰਜਾਬ ਦੇ ਡੀਜੀਪੀ ਨੂੰ ਬੇਨਤੀ ਆ ਕਿ ਇਹਨਾਂ ਤੋਂ ਜਿਹੜੀ ਸਾਰਿਆਂ ਤੋਂ ਸੁਰੱਖਿਆ ਜਿਹੜੀ ਇਹਨਾਂ ਤੋਂ ਵਾਪਸ ਲਈ ਜਾਵੇ। ਇਹਨਾਂ ਨੂੰ ਕਾਹਦਾ ਖਤਰਾ ਦੱਸੋ? ਜਿਨ੍ਹਾਂ ਨੂੰ ਕੋਈ ਲੱਗਦਾ ਗਾ ਖਤਰਾ, ਉਹਨਾਂ ਨੂੰ ਵੀ ਰੂਲ ਮੁਤਾਬਕ ਜਿਹੜਾ ਉਹ ਜਿਹੜੀ ਹੈਗੀ ਆ ਉਹ ਸੁਰੱਖਿਆ ਦਿੱਤੀ ਜਾਵੇ। ਇਹ ਥੋੜ੍ਹੀ ਆ ਕਿ ਮੇਰੇ ਵਰਗਾ ਜਣੇ ਖਣਾ ਉੱਠ ਕੇ ਕਹਿ ਦਿੰਦਾ ਗਾ। ਹੁਣ ਜੇ ਮੈਂ ਕਿਸੇ ਖਿਲਾਫ ਬੋਲੂੰਗਾ ਤਾਂ ਲੋਕ ਮੈਨੂੰ ਗਾਲਾਂ ਕੱਢਣਗੇ, ਤਾਂ ਲੋਕ ਧਮਕੀਆਂ ਦੇਣਗੇ, ਤੇ ਮੈਂ ਕਹਾਂ ਵੀ ਮੈਨੂੰ ਸੁਰੱਖਿਆ ਦਿੱਤੀ ਜਾਵੇ, ਇਹ ਕਾਹਦਾ ਇਹ ਉਹ ਆ?
ਨਾ ਕਿਸੇ ਨਾਲ ਗਾਲਾਂ ਦਿਓ, ਨਾ ਲੜੋ, ਨਾ ਕਿਸੇ ਧਰਮ ਨੂੰ ਪੁੱਠਾ ਬੋਲੋ, ਨਾ ਕਿਸੇ ਦੇ ਪੈਗੰਬਰਾਂ ਨੂੰ ਪੁੱਠਾ ਬੋਲੋ, ਨਾ ਕਿਸੇ ਸ਼ਹੀਦਾਂ ਨੂੰ ਪੁੱਠਾ ਬੋਲੋ। ਕਿਉਂ ਖਤਰਾ ਬਣੂਗਾ? ਘਰੇ ਬੈਠਿਆਂ ਨੂੰ ਕੋਈ ਨਹੀਂ ਉਹ ਹੁੰਦਾ, ਕੋਈ ਕਿਸੇ ਦਾ ਦੁਸ਼ਮਣ ਨਹੀਂ। ਤੇ ਜਿਹੜਾ ਇੱਦਾਂ ਦੀਆਂ ਰੋਟੀਆਂ ਚੱਲ ਰਹੀਆਂ ਨੇ, ਜਿਹੜੀਆਂ ਇਸ ਤਰ੍ਹਾਂ ਠੱਗੀਆਂ ਮਾਰਦੇ ਨੇ ਬੜੀਆਂ ਵੱਡੀਆਂ, ਤੇ ਅੱਜ ਦੋ ਤਾਂ ਸਾਹਮਣੇ ਆ ਗਏ ਤੇ ਅਜੇ ਪੰਜ ਸੱਤ ਨੇ ਹੋਰ ਆ ਜਾਣਾਗਾ। ਜੇ ਪੁਲਿਸ ਇਨਕੁਆਇਰੀ ਕਰੇ, ਇਮਾਨਦਾਰੀ ਨਾਲ ਇਨਕੁਆਇਰੀ ਕਰ ਲਏ, ਮੈਂ ਸ਼ਰਤ ਲਾਉਣਾਗਾ ਜੇ ਦਸ ਬੰਦੇ ਨਾਂ ਲਿਖ ਲਏ ਇਹਨਾਂ ਤੋਂ ਸ਼ਿਵ ਸੈਨਾ ਵਾਲਿਆਂ ਤੋਂ। ਹਿੰਦੂਆਂ ਨੂੰ ਮੈਂ ਭਰਾਵਾਂ ਨੂੰ ਬੇਨਤੀ ਕਰਨਾ ਚਾਹਣਾ ਕਿ ਤੁਸੀਂ ਇਹਨਾਂ ਦਾ ਵਿਰੋਧ ਕਰੋ, ਜਿਹੜੇ ਸ਼ਿਵ ਦੇ ਨਾਂ ਤੇ ਜਿਹੜਾ ਬਦਨਾਮ ਕਰ ਰਹੇ ਨੇ, ਇਹ ਆਪਣਾ ਜਿਹੜਾ ਤੋਰੀ ਫੁਲਕਾ ਚਲਾ ਰਹੇ ਨੇ, ਲੋਕਾਂ ਨਾਲ ਠੱਗੀਆਂ ਮਾਰ ਰਹੇ ਨੇ। ਤੇ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ। ਪੰਜ ਸੱਤ ਸਿੱਖਾਂ ਵਿੱਚ ਬੈਠੇ ਨੇ ਮਸੰਦ ਜੇ, ਤੇ ਇਹਨਾਂ ਦਾ ਵੀ ਜਿਹੜਾ ਪੁਲਿਸ ਨੂੰ ਇਹਨਾਂ ਤੋਂ ਵੀ ਗਨਮੈਨ ਵਾਪਸ ਲੈਣੇ, ਜੇ ਲੈ ਲਵੇ ਤਾਂ ਜੇ ਦੂਜੇ ਦਿਨ ਇੱਕ ਵੀਡੀਓ ਬੋਲ ਕੇ ਸਿੱਖਾਂ ਦੇ ਖਿਲਾਫ ਪਾ ਦੇਣਾ ਤਾਂ ਮੈਥੋਂ ਲਿਖ ਕੇ ਲੈ ਲਿਓ, ਮੁੜ ਕੇ ਕਿਸੇ ਨੇ ਨਹੀਂ ਕੁਸਕਣਾ। ਕਿਉਂਕਿ ਜੇ ਬਾਥਰੂਮ ਵੀ ਜਾਂਦੇ ਆ ਤਾਂ ਵੀ ਸਿਕਿਉਰਿਟੀ ਵਾਲਿਆਂ ਨੂੰ ਲੈ ਕੇ ਜਾਂਦੇ ਆ। ਜੇ ਕਿਉਂਕਿ ਕਿਉਂ ਜਾਂਦੇ ਨੇ? ਇੱਕ ਤਾਂ ਲੋਕਾਂ ਨੂੰ ਡਰਾਵਾ ਦਿੰਦੇ ਨੇ ਵੀ ਮੇਰੇ ਨਾਲ ਪਤਾ ਨਹੀਂ ਮੈਂ ਕੀ ਲੱਗਿਆ ਗਨਮੈਨ ਆ। ਇੱਥੇ ਮੈਂ ਦੇਖਿਆਗਾ ਐਮ ਐਲ ਏ ਐਮ ਪੀ ਨੂੰ ਤਾਂ ਗਨਮੈਨ ਦੇਖਿਆ ਮੈਂ ਮਿਲਦੇ, ਪਰ ਇਹ ਬਿਨਾਂ ਚੌਧਰੀ, ਬਿਨਾਂ ਗੱਲ ਤੋਂ, ਬਿਨਾਂ ਫਾਲਤੂ ਤੋਂ ਸਰਕਾਰ ਤੇ ਬੋਝ ਪਾ ਰੱਖਿਆ ਇਹਨਾਂ ਨੇ। ਪੰਜਾਬ ਦੇ ਵਿੱਚ ਇਹਨਾਂ ਨੇ ਗੁੰਡਾਗਰਦੀ ਦਾ ਇੱਕ ਨੰਗਾ ਨਾਚ ਜਿਹੜਾ ਨਚਾ ਛੱਡਿਆਗਾ। ਵੀਡੀਓ ਚੰਗੀ ਲੱਗੀ ਸ਼ੇਅਰ ਕਰ ਦਿਓ, ਕਮੈਂਟ ਲਿਖਣੇ ਨਾ ਭੁੱਲੋ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।